ਆਹ mati ਬਣੀ ਵੀ ਆਵੇ, ਆਹ ਮਟੀਆਂ ਬਣੀਆਂ ਵੀ ਆਹ ਵੀ ਇਹਨਾਂ ਦੇ ਵਿੱਚ ਹੁਣ ਮੰਨ ਲਓ ਜਿਹੜੇ ਕਹਿੰਦੇ ਵੀ ਅਸੀਂ ਸਾਡੇ ਵੱਡੇ ਵਡੇਰੇ ਆ, ਅਸੀਂ ਉਹਨਾਂ ਨੂੰ ਮੰਨਦੇ ਆ, ਵੀ ਉਹ ਵੱਡੇ ਵਡੇਰੇ ਮਟੀਆਂ ਦੇ ਵਿੱਚ ਹੁਣ ਉਹ ਉਹਦੇ ਵਿੱਚ ਉਹ ਖਾਨਾ ਥੋੜ੍ਹਾ ਜਿਹਾ, ਤੇ ਉਹ mati ਦੇ ਵਿੱਚ ਦੋ ਇੱਕ ਥੱਲੇ ਇੱਕ ਤਾਂ, ਉਹ mati ਦੇ ਵਿੱਚ ਹੁਣ ਵੀ ਵੱਡੇ ਵਡੇਰੇ ਤੁਹਾਡੇ ਰਹਿ ਜਾਣਗੇ ਉਹਦੇ ਵਿੱਚ, ਹੈਂ? ਵੀ ਉਹ mati ਦੇ ਵਿੱਚ ਵੱਡੇ ਵਡੇਰੇ ਤੁਹਾਡੇ ਕਿਵੇਂ ਰਹਿੰਦੇ ਹੋਣਗੇ, ਕਿਵੇਂ ਉਹਨਾਂ ਦੇ ਬਿਸਤਰੇ ਲੱਗੇ ਆ, ਕਿਵੇਂ ਸੌਂਦੇ ਹੋਣਗੇ? ਇਹ ਚੀਜ਼ਾਂ ਨੂੰ ਤਾਂ ਗੁਰੂ ਨਾਨਕ ਦੇਵ ਜੀ, ਗੁਰੂ ਦਸਾਂ ਪਾਤਸ਼ਾਹਾਂ ਨੇ, ਗੁਰੂ ਗ੍ਰੰਥ ਸਾਹਿਬ 'ਚ ਵੀ ਇਹੀ ਲਿਖਿਆ ਵੀ ਆ, ਮੜਾ ਮਸਾਨ ਨਾ ਪੂਜੋ। ਚੀਜ਼ਾਂ ਨੂੰ ਮੰਨ ਰਹੇ ਆ, ਇਹ ਚੀਜ਼ਾਂ ਤੋਂ ਪਾਸੇ ਨਹੀਂ ਹਟ ਰਹੇ। ਇਹ ਹੈ ਇਹ ਗੁਰਦੁਆਰਾ ਸਾਹਿਬ ਹੈ ਇੱਥੇ, ਗੁਰਦੁਆਰਾ ਛੇਵੇਂ ਪਾਤਸ਼ਾਹ ਦਾ ਮੀਰੀ ਪੀਰੀ, ਪਰ ਫੇਰ ਵੀ ਇਹ ਗੁਰੂ ਘਰ ਦੇ ਨਾਲ ਆ ਗੁਰੂ ਗੁਰਦੁਆਰਾ ਸਾਹਿਬ ਆ ਤੇ ਇੱਥੇ ਆ mati ਬਣੀ, ਮਟੀਆਂ ਬਣੀਆਂ ਵੀ ਐਂ ਦਰਖਤ ਦੇ ਥੱਲੇ ਬਣਾਈਆਂ ਚਾਰ ਪੰਜ ਮਟੀਆਂ। ਉੱਧਰੋਂ ਮਹਾਰਾਜ ਨੂੰ ਮੱਥਾ ਟੇਕ ਕੇ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਕੇ ਇੱਧਰ ਆਉਂਦੇ ਆ ਲੋਕ ਮੱਥਾ ਟੇਕਣ ਮਟੀਆਂ ਨੂੰ। ਵੀ ਇਹ ਮਟੀਆਂ 'ਚੋਂ ਤੁਸੀਂ ਕੀ ਭਾਲਦੇ ਆ? ਮਹਾਰਾਜ ਨੇ ਕਿਹਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਵੀ ਜਿਹੜੀ ਸਾਡੀ ਦੇਹ ਆ, ਜਿਹੜਾ ਸਰੀਰ ਆ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ, ਵੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੰਨੋ, ਉਹਨੂੰ ਸਭ ਕੁਛ ਜਾਣੋ। ਤੇ ਪਰ ਲੋਕ ਆਹ ਚੀਜ਼ਾਂ ਤੇ ਹੋਏ ਵੀ ਆ, ਮਟੀਆਂ ਬਣਾ ਲੈਂਦੇ ਆ। ਹੁਣ ਕਈ ਤਾਂ ਮੰਨ ਲਓ ਆਹ ਖੇਤਾਂ ਦੇ ਵਿੱਚ ਮਟੀਆਂ ਬਣਾ ਕੇ ਰੰਗ ਕਰਕੇ ਆਉਣਗੇ, ਉਹਨਾਂ ਨੂੰ ਚਿੱਟਾ ਕਲੀਆਂ ਕਰਕੇ ਆਉਣਗੇ, ਫਿਰ ਲੱਸੀ ਨਾਲ ਧੋਣਗੇ, ਕੱਚੀ ਨਾਲ, ਕੱਚੀ ਲੱਸੀਆਂ ਨਾਲ ਧੋਂਦੇ। ਸਾਡੇ ਪਿੰਡ ਵੀ ਉੱਥੇ, ਸਾਡੇ ਪਿੰਡ ਹੈ ਤਾਂ ਬਹੁਤ ਆ ਵੀ ਉਹਦੇ ਕਹਿਣ ਨੂੰ ਵੀ ਸਿਆਣੇ ਬਹੁਤ ਆ ਸਾਡੇ ਇੱਥੇ, ਸਿੱਖ ਬਣਦੇ ਆ ਆਪਦੇ ਨੇ, ਟਕਸਾਲੀ ਵੀ ਸਾਡੇ ਬਹੁਤ ਆ, ਤੇ ਪਰ mati ਦੇ ਉੱਤੇ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਂਦੇ ਆ ਸਾਡੇ ਆਪਦੇ ਪਿੰਡ ਖੁਦ। ਕਿਉਂਕਿ ਸਾਨੂੰ ਕਿਹੜਾ ਡਰ ਆ ਕਿਸੇ ਦਾ, ਸੱਚੀ ਗੱਲ ਤਾਂ ਜਿਹੜੀ ਸੱਚੀ ਹੁੰਦੀ ਆ। Mati ਉਹ ਆਹ ਜਿਵੇਂ ਆਹ ਛੋਟੀ mati ਆ, ਉਹ ਵੱਡੀ ਮ ਛੋਟੀ mati ਤੋਂ ਵੱਡੀ mati ਬਣਾਤੀ। ਇਹ ਮਟੀਆਂ ਤੇ ਇਹਨਾਂ ਦੇ ਵਿੱਚ ਵੀ ਕਿਵੇਂ ਰਾਤਾਂ ਕੱਟਦੇ ਹੋਣਗੇ ਤੁਹਾਡੇ ਵੱਡੇ ਵਡੇਰੇ ਜਿਹੜੇ ਰਹਿੰਦੇ ਆ, ਉਹ ਕਿਵੇਂ ਰਹਿੰਦੇ ਹੋਣਗੇ? ਹੁਣ ਇਹ mati ਆ, ਇਹਦੇ ਵਿੱਚ ਕਿਵੇਂ ਰਹਿੰਦੇ ਹੋਣਗੇ, ਸਾਨੂੰ ਵੀ ਦੱਸ ਦਿਓ ਵੀ ਇੱਥੇ ਬਿਸਤਰਾ ਲੱਗਿਆ ਵੀ ਉਹਨਾਂ ਦਾ, ਇੱਥੇ ਉਹ ਸੌਂਦੇ ਆ। ਤਾਂ ਪੂਜਦੇ ਆ ਨਾ ਤੁਸੀਂ ਇਹਨਾਂ ਨੂੰ ਵੀ ਇਹ ਵੱਡੇ ਵਡੇਰੇ ਆ ਤੁਹਾਡੇ। ਮਹਾਰਾਜ ਨੇ ਯਾਰ ਕਿਹੜੇ ਰਾਹ ਤੋਰਿਆ ਸੀ, ਕਿਹੜੇ ਰਾਹ ਤੁਰ ਪਏ ਆ, ਕੀ ਤੁਸੀਂ ਕੀ ਕਰਨ ਲੱਗ ਗਏ ਆ?
ਕੋਈ ਚੇਲਿਆਂ ਦੇ ਤੁਰਿਆ ਫਿਰਦਾ, ਕੋਈ ਆਹ ਲਾਲਾਂ ਵਾਲੇ ਪੀਰ ਦੇ ਤੁਰਿਆ ਫਿਰਦਾ। ਖਾਸ ਕਰਕੇ ਮਜ਼੍ਹਬੀ ਸਿੱਖ ਬਹੁਤ, ਮਜ਼੍ਹਬੀ ਸਿੱਖ ਨਾ ਬਹੁਤ ਜ਼ਿਆਦੇ ਵੀ ਜਿੰਨਾ ਜਿਹਨੂੰ ਮੰਨਣਾ ਸੀ ਬਾਬਾ ਜੀਵਨ ਸਿੰਘ ਦੇ ਇਤਿਹਾਸ ਨੂੰ ਅੱਗੇ ਤੋਰਨਾ ਸੀਗਾ, ਬਾਬਾ ਜੀਵਨ ਸਿੰਘ ਦਾ ਇਤਿਹਾਸ ਨੂੰ ਜਾਣਨਾ ਸੀ, ਉਹ ਇਤਿਹਾਸ ਨੂੰ ਛੱਡ ਕੇ, ਉਹ ਬਾਣੀ ਨੂੰ ਛੱਡ ਕੇ, ਉਹ ਗਿਆਨ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਤੁਹਾਨੂੰ ਮਟੀਆਂ ਜਾਂ ਮਾਤਾ ਦੇ ਮੰਦਰ ਚੰਗੇ ਲੱਗਣ ਲੱਗ ਗਏ। ਇਹ ਸਿੱਖ ਧਰਮ 'ਚ ਸੀ ਯਾਰ, ਇਹ ਸਿੱਖ ਧਰਮ 'ਚ ਸੀ। ਪਰ ਸਤਿਕਾਰ ਕਰਨਾ ਚਾਹੀਦਾ ਧਰਮਾਂ ਦਾ ਸਾਰਿਆਂ ਦਾ, ਤੇ ਪਰ ਵੀ ਇਹ ਥੋੜ੍ਹੀ ਹੈ ਵੀ ਤੁਸੀਂ ਆਪਦਾ ਧਰਮ ਛੱਡ ਕੇ, ਤੁਸੀਂ ਆਪਦੇ ਮਾਂ ਪਿਓ ਨੂੰ ਛੱਡ ਕੇ, ਆਪਦੀ ਮਾਂ ਨੂੰ ਛੱਡ ਕੇ ਦੂਜੀ ਮਾਂ ਨੂੰ ਮਾਂ ਬਣਾ ਲਓਗੇ, ਜਾਂ ਆਪਦੇ ਪਿਓ ਨੂੰ ਛੱਡ ਕੇ ਕਿਸੇ ਹੋਰ ਨੂੰ ਪਿਓ ਬਣਾ ਲਓਗੇ। ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ। ਸਿਰ 'ਤੇ ਤੁਸੀਂ ਪੱਗਾਂ ਬੰਨ੍ਹ ਕੇ, ਗਾਤਰੇ ਪਾ ਕੇ ਕਈ ਮ- ਚੇਲੇ ਚੂਲਿਆਂ ਦੇ ਵੀ ਬੈਠੇ ਰਹਿੰਦੇ ਆ। ਮਾੜਾ ਮੋਟਾ ਤਾਂ ਯਾਰ ਕੋਈ ਦੇਖੋ, ਕੋਈ ਮਹਾਰਾਜ ਨੇ ਤੁਹਾਨੂੰ ਇਹ ਕੰਮਾਂ ਥੋੜ੍ਹੀ ਲਾਇਆ ਸੀਗਾ।
ਇਸ ਗੱਲ ਨੂੰ ਦੋ ਮਿੰਟ ਦਾ ਸਮਾਂ ਕੱਢ ਕੇ ਜ਼ਰੂਰ ਸੁਣਿਓ ਤੇ ਹੋ ਸਕਿਆ ਤਾਂ ਸ਼ੇਅਰ ਵੀ ਕਰਿਓ। ਪੁਰਾਣੇ ਸਮੇਂ ਦੀ ਗੱਲ ਆ, ਇੱਕ ਠੱਗ ਹੁੰਦਾ ਸੀ, ਬੜਾ ਮਸ਼ਹੂਰ ਠੱਗ ਸੀ। ਉਹਨੇ ਕੋਈ ਬੰਦਾ ਨਹੀਂ ਛੱਡਿਆ ਸੀ ਠੱਗਣ ਕਨੀ। ਉਹਨੂੰ ਪਤਾ ਲੱਗਿਆ ਵੀ ਮੇਰੇ ਏਰੀਏ ਵਿੱਚ ਦੇ ਇੱਕ ਵਪਾਰੀ ਲੰਘੂਗਾ, ਉਹਦੇ ਕੋਲੇ ਕੁਛ ਹੀਰੇ ਨੇ। ਜਦੋਂ ਵਪਾਰੀ ਉੱਥੋਂ ਲੰਘਣ ਲੱਗਿਆ ਤਾਂ ਠੱਗ ਉਹਦੇ ਮਗਰ ਹੋ ਤੁਰਿਆ। ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕੀਤੀਆਂ। ਉਹਨੂੰ ਪੁੱਛਿਆ ਕਿੱਥੇ ਜਾਣਾ? ਵਪਾਰੀ ਨੇ ਦੱਸਿਆ ਮੈਂ ਫਲਾਂ ਸ਼ਹਿਰ ਜਾਣਾ। ਅੱਗੋਂ ਠੱਗ ਕਹਿੰਦਾ ਮੈਂ ਵੀ ਉੱਥੇ ਜਾਣਾ, ਆਪਣਾ ਵਧੀਆ ਸਾਥ ਬਣ ਗਿਆ। ਵਪਾਰੀ ਵੀ ਸਿਆਣਾ ਸੀ, ਸਮਝ ਗਿਆ ਵੀ ਗੱਲਬਾਤ ਕੁਛ ਹੈਗੀ ਆ, ਆਮ ਬੰਦਾ ਨਹੀਂ ਹੈਗਾ ਇਹ। ਸਫ਼ਰ ਦੇ ਦੌਰਾਨ ਵਧੀਆ ਟਾਈਮ ਲੰਘਿਆ, ਕਿਉਂਕਿ ਉਦੋਂ ਘੋੜਿਆਂ ਘੜਿਆਂ ਤੇ ਜਾਣ ਵਾਲਾ ਟਾਈਮ ਹੁੰਦਾ ਸੀ, ਕਈ ਕਈ ਦਿਨ ਲੱਗ ਜਾਂਦੇ ਸੀਗੇ। ਜਦੋਂ ਕਈ ਦਿਨਾਂ ਬਾਅਦ ਸਫ਼ਰ ਖਤਮ ਹੋਇਆ, ਵਪਾਰੀ ਵੀ ਉਸ ਸ਼ਹਿਰ 'ਚ ਪਹੁੰਚ ਗਿਆ, ਠੱਗ ਵੀ ਉਹਦੇ ਨਾਲ। ਤੇ ਵਪਾਰੀ ਕਹਿੰਦਾ ਚੰਗਾ ਭਰਾ, ਬੜਾ ਸੋਹਣਾ ਸਫ਼ਰ ਹੋਇਆ ਤੇਰੇ ਨਾਲ, ਹੁਣ ਮੈਨੂੰ ਦੇ ਇਜਾਜ਼ਤ। ਠੱਗ ਕਹਿੰਦਾ ਮੇਰੀ ਗੱਲ ਸੁਣ ਕੇ ਜਾ, ਮੈਨੂੰ ਐਂ ਦੱਸ ਵੀ ਮੈਨੂੰ ਪਤਾ ਤੇਰੇ ਕੋਲ ਹੀਰੇ ਨੇ, ਤੂੰ ਕਿੱਥੇ ਲੁਕੋ ਤੇ? ਮੈਨੂੰ ਤਾਂ ਲੱਗਦਾ ਸੀ ਮੈਂ ਬਹੁਤ ਵੱਡਾ ਠੱਗ ਹਾਂ, ਪਰ ਤੂੰ ਮੇਰੇ ਨਾਲੋਂ ਵੱਧ ਚਲਾਕ ਆ। ਅੱਗੋਂ ਵਪਾਰੀ ਹੱਸ ਪਿਆ, ਕਹਿੰਦਾ ਮੈਨੂੰ ਪਤਾ ਲੱਗ ਗਿਆ ਸੀ ਵੀ ਤੂੰ ਕੋਈ ਆਮ ਬੰਦਾ ਨਹੀਂ ਹੈਗਾ, ਤੇ ਮੈਂ ਹੀਰੇ ਅੱਖ ਬਚਾ ਕੇ ਤੇਰੇ ਝੋਲੇ 'ਚ ਪਾਤੇ ਸੀ, ਤੇ ਤੂੰ ਸਾਰੇ ਰਾਹ ਮੇਰੇ ਝੋਲੇ ਫਰੋਲਦਾ ਰਿਹਾ, ਤੇ ਜਦੋਂ ਮੈਂ ਨੇੜੇ ਆਇਆ ਮੈਂ ਅੱਖ ਬਚਾ ਕੇ ਉਹ ਹੀਰੇ ਕੱਢ ਲਏ। ਜੇਕਰ ਤੂੰ ਕਿਤੇ ਮੇਰੇ ਝੋਲੇ ਫਰੋਲਣ ਦੀ ਬਜਾਏ ਆਪਦੇ ਝੋਲੇ ਫਰੋਲ ਲੈਂਦਾ ਤਾਂ ਤੂੰ ਹੀਰਿਆਂ ਦਾ ਮਾਲਕ ਬਣਦਾ। ਤੂੰ ਮੇਰੇ ਝੋਲ ਝੋਲੇ ਫਰੋਲਦਾ ਰਿਹਾ, ਆਪਦੇ ਵੱਲ ਦੇਖਿਆ ਨਹੀਂ, ਮੇਰੇ ਝੋਲੇ ਫਰੋਲਦੇ ਫਰੋਲਦੇ ਹੀ ਸਾਰਾ ਸਫ਼ਰ ਮੁੱਕ। ਸੋ ਕਹਿਣ ਤੋਂ ਭਾਵ ਅੱਜ ਕੱਲ੍ਹ ਸਾਡੀ ਜ਼ਿੰਦਗੀ ਦਾ ਹਿਸਾਬ ਇਹੀ ਬਣਿਆ ਹੋਇਆ, ਜੋ ਆਪਦੇ ਝੋਲੇ 'ਚ ਆ ਉਹ ਕਦੇ ਫਰੋਲ ਕੇ ਦੇਖੇ ਨਹੀਂ, ਲੋਕਾਂ ਦੇ ਝੋਲੇ ਫਰੋਲਦੇ ਫਰੋਲਦੇ ਸਫ਼ਰ ਮੁੱਕ ਜਾਂਦਾ।
ਤੇ ਕਹਾਣੀ ਦਾ ਅਰਥ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ। ਸੋ ਜੋ ਆਪਦੇ ਝੋਲੇ 'ਚ ਆ ਉਹਨੂੰ ਫਰੋਲ ਕੇ ਦੇਖੋ ਤੇ ਉਹ ਕੀ ਆ, ਜੋ ਹੈ ਉਹਦਾ ਆਨੰਦ ਮਾਣੋ। ਜੇ ਦੂਜਿਆਂ ਦੇ ਝੋਲੇ ਫਰੋਲਦੇ ਰਹੇ, ਪਤਾ ਹੀ ਨਹੀਂ ਲੱਗਣਾ ਕਦੋਂ ਸੱਪ ਨੂੰ ਪਿਆ। ਤੇ ਗੱਲਬਾਤ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਪੰਜਾਬੀਓ ਤੁਸੀਂ ਜਾਣਦੇ ਹੀ ਹੋਗੇ, ਹੁਣ ਆਹ ਬੜਾ ਗੋਰਾ ਜਿਹੜਾ ਆ ਸਰਬੀਆ ਤੋਂ ਦੱਸ ਰਹੇ ਸੀ, ਇਹ ਇੰਡੀਆ ਵਿੱਚ ਹੁੰਦਾ ਆ ਤੇ ਪਹਿਲੇ ਨਾ ਦਰਬਾਰ ਸਾਹਿਬ ਜਾਂਦਾ ਆ ਤੇ ਇਹਨੇ ਸਮਝਿਆ ਇੰਡੀਆ ਬੜਾ ਗਰੀਬ ਦੇਸ਼ ਆ। ਵੀ ਉੱਥੇ ਜਾ ਕੇ ਨਾ ਜਦੋਂ ਇਹਨੇ ਅੰਮ੍ਰਿਤਸਰ ਸੋਨਾ ਹੀ ਸੋਨਾ ਦੇਖਿਆ, ਜਿੱਦਾਂ ਤੁਸੀਂ ਜਾਣਦੇ ਹੋ ਦਰਬਾਰ ਸਾਹਿਬ ਸੋਨਾ ਚੜ੍ਹਿਆ ਇੰਨਾ, ਤੇ ਉਹ ਵੇਖ ਕੇ ਹੈਰਾਨ ਆਇਆ ਸੀ, ਕਹਿੰਦਾ ਮੇਰਾ ਭੁਲੇਖਾ ਦੂਰ ਹੋ ਗਿਆ, ਇੰਡੀਆ ਤਾਂ ਅਮੀਰ ਹੀ ਬੜਾ ਆ ਤੇ ਇੱਥੇ ਤਾਂ ਲੰਗਰ ਵੀ ਚੌਵੀ ਘੰਟੇ ਮਿਲਦਾ ਆ। ਇਹਦਾ ਨਾ ਜਿੱਦਾਂ ਨਜ਼ਰੀਆ ਪਹਿਲੇ ਜਿੱਦਾਂ ਆਪਣੇ ਦੇਸ਼ ਨੂੰ ਬਹੁਤ ਹੀ ਜ਼ਿਆਦਾ ਉਹ ਸਮਝਦਾ ਸੀ ਪਛੜਿਆ ਜਾਂ ਗਰੀਬ ਦੇਸ਼, ਪਰੰਤੂ ਜਦੋਂ ਇਹ ਉੱਥੇ ਆਇਆ ਨਾ ਤੇ ਇਹਦਾ ਪੂਰਾ ਨਜ਼ਰੀਆ ਹੀ ਬਦਲ ਗਿਆ ਸੀ। ਤੇ ਹੁਣ ਆਹ ਵੇਖੋ, ਇਹ ਨਾ ਕਿਸੇ ਮੰਦਿਰ ਵਿੱਚ ਜਾਂਦਾ ਆ ਤੇ ਉੱਥੇ ਇਹ ਜਿੱਦਾਂ ਬਾਹਰ ਗੰਦਗੀ ਦਾ ਢੇਰ ਦੇਖ ਕੇ ਕਹਿੰਦਾ ਆ ਇਹ ਇੰਡੀਆ ਤਾਂ ਬੜੀ ਵਧੀਆ ਕੰਟਰੀ ਆ, ਪਰੰਤੂ ਇੱਥੇ ਥੋੜ੍ਹੀ ਜਿਹੀਆਂ ਕਮੀਆਂ ਪੇਸ਼ੀਆਂ ਵੀ ਆ, ਜਿੱਦਾਂ ਨਾ ਇੱਥੇ ਸਾਫ਼ ਸਫਾਈ ਹੈ ਨਹੀਂ। ਤੁਸੀਂ ਵੇਖ ਸਕਦੇ ਹੋ ਵੀ ਇਹ ਖੁਦ ਹੀ ਸਾਫ਼ ਸਫਾਈ ਕਰਨ ਲੱਗ ਪੈਂਦਾ। ਕਹਿੰਦਾ ਇੰਡੀਆ ਦੇ ਵਿੱਚ ਬਾਕੀ ਸਭ ਕੁਝ ਸਹੀ ਆ, ਬਸ ਲੋਕਾਂ ਨੂੰ ਆਪਣੀ ਮਾਨਸਿਕਤਾ ਚੇਂਜ ਕਰਨ ਦੀ ਲੋੜ ਆ ਤੇ ਇਹ ਬਾਹਰਲੇ ਦੇਸ਼ਾਂ ਨਾਲੋਂ ਘੱਟ ਨਹੀਂ ਫਿਰ ਰਹਿਣਾ। ਇੱਥੇ ਸਾਰੇ ਲੋਕਾਂ ਦੀ ਮਾਨਸਿਕਤਾ ਜਿੱਦਾਂ ਸਾਡੇ ਉੱਧਰ ਦੇਸ਼ਾਂ ਵਿੱਚ ਆ ਨਾ, ਇਹ ਅਸੀਂ ਜਿੱਦਾਂ ਸਾਫ਼ ਸਫਾਈ ਰੱਖਦੇ ਹਾਂ, ਉੱਦਾਂ ਵੀ ਜੇ ਹੋ ਜਾਵੇ ਤੇ ਫਿਰ ਇੰਡੀਆ ਵੀ ਬਹੁਤ ਸੁੰਦਰ ਦੇਸ਼ ਬਣ ਜਾਵੇਗਾ। ਇੱਥੋਂ ਦੇ ਲੋਕਾਂ ਦੀ ਮਾਨਸਿਕਤਾ ਵਿੱਚ ਪ੍ਰੋਬਲਮ ਆ, ਬਾਕੀ ਸਭ ਕੁਝ ਸਹੀ ਆ, ਇੱਥੇ ਸਾਰੀਆਂ ਸਹੂਲਤਾਂ ਮਿਲਦੀਆਂ ਨੇ। ਮੈਂ ਤਾਂ ਫੈਨ ਹੋ ਗਿਆ ਇੰਡੀਆ ਦਾ। ਮੰਦਰ ਦੇ ਬਾਹਰ ਸਾਫ਼ ਸਫਾਈ ਕਰਦੇ ਹੋਏ ਮੀਡੀਆ ਵਾਲਿਆਂ ਨਾਲ ਇਸਨੇ ਇੱਦਾਂ ਗੱਲਾਂ ਕੀਤੀਆਂ ਸੀ। ਇਹ ਮਤਲਬ ਕਹਿ ਰਿਹਾ ਸੀ ਮੈਂ ਬੈਲਜੀਅਮ ਇੱਦਾਂ ਦੀ ਕੋਈ ਕੰਟਰੀ, ਸਰਬੀਆ ਦਾ ਕਹਿ ਰਿਹਾ ਸੀ, ਯੂਰਪ ਯੂਰਪ ਤੋਂ ਆਇਆ ਇਹ ਤੇ ਮਤਲਬ ਭਾਰਤ ਘੁੰਮਣ ਆਇਆ ਸੀ ਆਪਣੀ ਜਰਨੀ ਲਈ, ਤੇ ਇੱਥੇ ਫਿਰ ਫੈਨ ਹੋ ਗਿਆ ਸੀ। ਪਹਿਲੇ ਦਰਬਾਰ ਸਾਹਿਬ ਨੂੰ ਸਭ ਤੋਂ ਪਹਿਲੇ ਉੱਥੇ ਹੀ ਐਂਡ ਕੀਤਾ ਸੀ ਤੇ ਉੱਥੋਂ ਹੀ ਦਰਬਾਰ ਸਾਹਿਬ ਵੱਲ ਇਹ ਹੋ ਗਿਆ ਸੀ ਤੇ ਫਿਰ ਮੱਥਾ ਟੇਕ ਕੇ ਤੇ ਕਾਫੀ ਜ਼ਿਆਦਾ ਮਤਲਬ ਆਪਣੀ ਕੌਮ ਦਾ ਫੈਨ ਹੋ ਗਿਆ ਸੀ, ਸਿੱਖ ਪੰਥ ਦਾ, ਸਿੱਖ ਧਰਮ ਦਾ। ਕਾਫੀ ਜ਼ਿਆਦਾ ਇਸਨੇ ਸਿਫਤਾਂ ਕੀਤੀਆਂ ਸਨ। ਤੇ ਆਹ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਇਸਨੇ ਕਮੀਆਂ ਪੇਸ਼ੀਆਂ ਦੱਸੀਆਂ ਹਨ, ਇਹਦੀ ਮਤਲਬ ਉਹਨੇ ਕਿਹਾ ਸੁਧਾਰਨ ਦੀ ਲੋੜ ਹੈ, ਬਾਕੀ ਸਾਰਾ ਕੁਛ ਇਸਨੇ ਵਧੀਆ ਹੀ ਬੋਲਿਆ ਹੈ। ਤੇ ਮਤਲਬ ਆਪਣੇ ਮੰਦਰਾਂ ਵਿੱਚ ਕਿੰਨਾ ਬਸ ਸਾਫ਼ ਸਫਾਈ ਰੱਖੋ, ਤੁਸੀਂ ਕਿਸੇ ਤੋਂ ਘੱਟ ਨਹੀਂ ਹੈ। ਇਸ ਤਰ੍ਹਾਂ ਦੇ ਨਾਲ ਇਹਦਾ ਕਹਿਣਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਰੇ ਮਾਮਲੇ ਬਾਰੇ? ਕੀਮਤੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੀਆਂ ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲਈ ਜੁੜੇ ਰਹੋ Punjabi Breaking News Kisan ਦੇ ਨਾਲ। ਮੈਂ ਤੁਹਾਡਾ ਦੋਸਤ ਈਸ਼ਰ ਸਿੰਘ, ਧੰਨਵਾਦ।